ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਕਾਰਪੋਰੇਸ਼ਨਸ ਦੀਆਂ ਇਲੈਕਸ਼ਨਸ ਨੇ ਜਿਹੜੀਆਂ ਉਹ ਹੋ ਰਹੀਆਂ ਨੇ, ਜਿਹਦੇ ਵਿੱਚ Punjab ਦੇ ਵਿੱਚ 5 ਕਾਰਪੋਰੇਸ਼ਨਾਂ ਨੇ ਔਰ 42 ਮਿਊਨਿਸਪਲ ਕਮੇਟੀਜ਼ ਔਰ ਨਗਰ ਪੰਚਾਇਤਾਂ ਨੇ, 49 ਬਾਈ ਇਲੈਕਸ਼ਨਸ ਨੇ। ਇਸ ਸਾਰੇ ਪ੍ਰੋਸੈਸ ਨੂੰ ਇੱਕ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਨੇਪਰੇ ਚਾੜ੍ਹਨ ਦੇ ਲਈ ਇੱਕ ਐਕਸਟੈਂਸਿਵ ਪ੍ਰੋਸੈਸ ਸੀ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਅਡਾਪਟ ਕੀਤਾ ਗਿਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ, ਮਾਨ ਸਾਹਿਬ ਉਹਨਾਂ ਦੀ ਸਲਾਹ ਦੇ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਨਾਲ। ਤੇ ਮਹਿਜ਼ 5-6 ਦਿਨਾਂ ਦੇ ਵਿੱਚ 977 ਵਾਰਡ ਜਿਹੜੇ ਪੂਰੇ Punjab ਦੇ ਵਿੱਚ ਜਿੱਥੇ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚੋਂ ਐਪਲੀਕੇਸ਼ਨਸ ਮੰਗੀਆਂ ਗਈਆਂ ਸਕਰੀਨਿੰਗ ਕਮੇਟੀਆਂ ਦੇ ਜ਼ਰੀਏ। ਹਰ ਕਾਰਪੋਰੇਸ਼ਨ ਦੀ, ਹਰ ਨਗਰ ਪੰਚਾਇਤ ਦੀ, ਮਿਊਨਿਸਪਲ ਕਮੇਟੀ ਦੀ ਅਲੱਗ ਸਕਰੀਨਿੰਗ ਕਮੇਟੀ ਬਣਾਈ ਗਈ ਤਾਂ ਕਿ ਗਰਾਊਂਡ ਤੋਂ ਜਿਹੜਾ ਫੀਡਬੈਕ ਹੈ ਉਹ ਆ ਸਕੇ ਔਰ ਚੰਗੇ ਕਿਰਦਾਰ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਅੱਗੇ ਲਿਆ ਕੇ ਲੋਕ ਸੇਵਾ, ਸਮਾਜ ਸੇਵਾ ਦੇ ਕੰਮ ਹੈ ਜਿਹੜਾ ਉਹ ਲਾਇਆ ਜਾ ਸਕੇ। ਔਰ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ ਜਿੱਥੇ ਸਾਡੇ MP, MLA, ਮੰਤਰੀ ਸਾਹਿਬਾਨ ਔਰ ਸਾਰੇ ਸਾਰੇ ਆਰਗੇਨਾਈਜੇਸ਼ਨ ਦੇ ਅਹੁਦੇਦਾਰਾਂ ਨੇ ਪਾਰਟੀਸਪੇਟ ਕੀਤਾ, ਬੜੀ ਮੇਰੇ ਕਹਿਣ ਦਾ ਮਤਲਬ ਕਿ ਬੜੇ ਐਕਸਟੈਂਸਿਵ ਗਰਾਊਂਡ ਲੈਵਲ ਤੱਕ ਜਾ ਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ 4-5 ਦਿਨਾਂ ਦੀ ਵਿੰਡੋ ਦੇ ਵਿੱਚ ਇਹ ਸਾਰੇ ਪ੍ਰੋਸੈਸ ਨੂੰ ਪੂਰਾ ਕੀਤਾ ਜਾਵੇ। ਤੇ ਅੱਜ ਉਸ ਚੀਜ਼ ਦਾ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 977 ਵਾਰਡਾਂ ਦੇ ਲਈ ਤਕਰੀਬਨ 5000 ਤੋਂ ਵੀ ਵੱਧ ਲੋਕਾਂ ਨੇ ਸਾਡੇ ਕੋਲ ਐਪਲੀਕੇਸ਼ਨ ਦਿੱਤੀਆਂ ਤੇ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਕਿ ਜੋ ਬੈਸਟ ਪੋਸੀਬਲ ਕੈਂਡੀਡੇਟਸ ਨੇ ਜਿਹੜੇ ਉਹਨਾਂ ਨੂੰ ਚੁਣ ਕੇ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਲੁਧਿਆਣਾ ਕਿਉਂਕਿ ਇਹਨਾਂ ਸਾਰੀਆਂ ਦੇ ਸਾਰੀਆਂ 46 ਸ਼ਹਿਰਾਂ ਜਿੱਥੇ ਕਿ ਚੋਣਾਂ ਹੋ ਰਹੀਆਂ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ, 95 ਵਾਰਡਸ ਨੇ ਇੱਥੇ, ਇੰਡਸਟਰੀਅਲ ਹੱਬ ਹੈ ਔਰ Punjab ਦਾ ਦਿਲ ਹੈ ਲੁਧਿਆਣਾ। ਸੋ ਉਸ ਕਰਕੇ ਇਹ ਕਾਰਪੋਰੇਸ਼ਨ ਹੈ ਜਿਹੜੀ ਉਹ ਹਰ ਪੱਖੋਂ ਬਹੁਤ ਇੰਪੋਰਟੈਂਟ ਬਣ ਜਾਂਦੀ ਹੈ, ਸਿਰਫ ਆਮ ਆਦਮੀ ਪਾਰਟੀ ਦੇ ਲਈ ਨਹੀਂ, ਸਰਕਾਰ ਲਈ ਔਰ ਸਮੁੱਚੇ Punjab ਦੇ ਲਈ ਵੀ। ਸੋ ਅੱਜ ਕਿਉਂਕਿ ਇੰਡਸਟਰੀ ਦਾ ਹੱਬ ਹੈ ਔਰ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ, ਅਸੀਂ ਪੰਜ ਗਰੰਟੀਆਂ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਦੇ ਨੂੰ ਫੋਕਸਡ ਅਸੀਂ ਗੱਲ ਕਰਦੇ ਹਾਂ, ਕੈਂਪੇਨ ਕਰਦੇ ਹਾਂ। ਅਸੀਂ ਗਰਾਊਂਡ ਤੋਂ ਪੁੱਛ ਕੇ ਪੰਜ ਗਰੰਟੀਆਂ ਨੇ ਜਿਹੜੀਆਂ ਅੱਜ ਉਹ ਲੁਧਿਆਣਾ ਦੇ ਲਈ ਜਾਰੀ ਕਰਨ ਜਾ ਰਹੇ ਹਾਂ ਕਿ ਜੇ ਲੁਧਿਆਣਾ ਦੇ 95 ਵਾਰਡਾਂ ਦੇ ਜੋ ਲੋਕ ਨੇ, ਵਸਿੰਦੇ ਨੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਦੇਣਗੇ ਜਦੋਂ 21 ਤਾਰੀਖ ਨੂੰ ਔਰ ਸਾਡੀ ਬਹੁਮਤ ਦੇ ਨਾਲ ਮੇਅਰ ਬਣ ਜਾਏਗਾ, ਜਿਸ ਦਿਨ ਲੁਧਿਆਣਾ ਇੰਸਟਾਲ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਕਰ ਦੇਗਾ, ਉਸ ਦਿਨ ਤੋਂ ਹੀ ਇਹਨਾਂ ਪੰਜੇ ਗਰੰਟੀਜ਼ ਦੇ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਔਰ ਸਾਰੇ ਦੇ ਸਾਰੇ ਵਰਗਾਂ ਨੂੰ, ਹਰ ਸੈਕਸ਼ਨ ਨੂੰ, ਹਰ ਪ੍ਰੋਬਲਮ ਨੂੰ ਅਸੀਂ ਇਹਦੇ ਵਿੱਚ ਐਡਰੈਸ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਸੋ ਸਾਥੀਓ, ਸਭ ਤੋਂ ਪਹਿਲਾ ਔਰ ਵੱਡਾ ਮਸਲਾ ਜਿਹੜਾ ਉਹ ਲੁਧਿਆਣਾ ਦੇ ਵਿੱਚ ਬੁੱਢੇ ਦਰਿਆ ਦਾ ਹੈ। ਬੁੱਢੇ ਦਰਿਆ ਜੋ ਕਿ ਦਰਿਆ ਤੋਂ ਨਾਲਾ ਬਣ ਚੁੱਕਿਆ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਅਣਗਹਿਲੀਆਂ ਔਰ ਨਲਾਇਕੀਆਂ ਦੀ ਵਜ੍ਹਾ ਕਰਕੇ, ਉਹਨੂੰ ਉਹਦੀ ਮੁੜ ਜੋ ਸੁਰਜੀਤੀ ਦੇ ਲਈ, ਉਹਦੀ ਮੁੜ ਸ਼ਾਨ ਦੀ ਬਹਾਲੀ ਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਜਿੱਥੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਪਿਛਲੇ 2.5 ਸਾਲਾਂ ਤੋਂ, ਉੱਥੇ ਕਿਉਂਕਿ ਕਾਰਪੋਰੇਸ਼ਨ ਮੁੱਢ ਹੁੰਦਾ, ਸੈਲਫ ਗਵਰਨਮੈਂਟ ਹੁੰਦੀ ਹੈ ਕਾਰਪੋਰੇਸ਼ਨ, ਸੋ ਉਹਦੇ ਵੱਲੋਂ ਵੀ ਪ੍ਰਯਾਸ ਨੇ ਜਿਹੜੇ ਉਹ ਕੀਤੇ ਜਾਣਗੇ ਔਰ ਉਹਦੇ 'ਚ ਇੱਕ multi layered, multi cornered 360 degrees plan ਹੈ ਜਿਹੜਾ ਉਹਦੇ ਉੱਪਰ ਕੰਮ ਹੈ ਜਿਹੜਾ ਆਲਰੇਡੀ ਸਰਕਾਰ ਦੇ ਵਿੱਚ ਚੱਲ ਰਿਹਾ ਹੈ, ਪਰ ਉਹ ਸੰਭਵ ਸਾਰਾ ਕੁਝ ਉਦੋਂ ਹੋ ਸਕੂਗਾ ਜਦੋਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਔਰ ਬਹੁਮਤ ਜਿਹੜਾ ਆਮ ਆਦਮੀ ਪਾਰਟੀ ਦਾ ਹੋਊਗਾ, ਕਿਉਂਕਿ ਇਨ ਲਾਈਨ ਹੈ ਜਿਹੜੀ ਉਹ ਪੂਰੀ ਦੀ ਪੂਰੀ ਲੀਡਰਸ਼ਿਪ ਹੋਏਗੀ ਔਰ ਉਹਦੇ ਨਾਲ ਕੰਮ ਦੀ ਸਪੀਡ ਹੈ ਜਿਹੜੀ ਉਹ ਹੋਰ ਹੋ ਸਕੇਗੀ। ਔਰ ਇਹਦੇ ਨਾਲ ਨਾਲ ਬੁੱਢੇ ਦਰਿਆ ਦੇ ਨਾਲ ਨਾਲ ਉਹਦੇ ਜਿਹੜੇ ਕਿਨਾਰਿਆਂ ਤੇ ਨੇ ਜਿਹੜੀ ਸੜਕ ਹੈ ਉਹ ਬਣਾਈ ਜਾਏਗੀ। ਤੁਸੀਂ ਦੇਖਿਆ ਹੋਵੇਗਾ ਪਿਛਲੇ ਤਕਰੀਬਨ 1.5-2 ਸਾਲ ਤੋਂ ਚਾਰੇ ਹਲਕਿਆਂ ਦੇ ਵਿੱਚ, ਪੱਪੀ ਜੀ ਦੇ ਵੀ, ਬੱਗਾ ਜੀ ਦੇ, ਭੋਲਾ ਜੀ ਦੇ, ਸਾਰੇ ਹਲਕਿਆਂ ਦੇ ਵਿੱਚ ਸੜਕਾਂ ਬਣਾਉਣ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ, ਪਰ ਉਹਨੂੰ ਹੋਰ ਸਪੀਡ ਅਪ ਕਰਕੇ 100% ਕੰਪਲੀਟ ਹੈ ਜਿਹੜਾ ਉਹ ਦੋਨੋਂ ਪਾਸੇ ਕੀਤਾ ਜਾਏਗਾ। ਇਹ ਸਾਡੀ ਗਾਰੰਟੀ ਹੈ। ਔਰ ਇਹਦੇ ਨਾਲ ਟ੍ਰੈਫਿਕ ਦੀ ਜੋ ਮੇਜਰ ਸਮੱਸਿਆ ਹੈ ਉਹ ਲੁਧਿਆਣੇ ਸ਼ਹਿਰ ਦੀ ਕਾਫੀ ਹੱਦ ਤੱਕ ਹੈ ਜਿਹੜੀ ਉਹ ਹੱਲ ਹੋ ਜਾਏਗੀ। ਇਸੇ ਤਰੀਕੇ ਪੋਲਿਊਸ਼ਨ ਕਿਉਂਕਿ ਬਹੁਤ ਜ਼ਿਆਦਾ ਹੈ ਲੁਧਿਆਣਾ ਦੇ ਵਿੱਚ ਔਰ ਕਿਉਂਕਿ ਪੋਪੂਲੇਸ਼ਨ ਵੀ ਹੈ, ਇੰਡਸਟਰੀ ਵੀ ਹੈ, ਪੋਲਿਊਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਸੋ ਉਸ ਚੀਜ਼ ਨੂੰ ਕੁਝ ਹੱਦ ਤੱਕ ਠੱਲ ਪਾਉਣ ਦੇ ਲਈ 100 ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਪਾਈਆਂ ਜਾਣਗੀਆਂ ਔਰ ਉਹਦੇ ਜਿਹੜੇ ਚਾਰਜਿੰਗ ਸਟੇਸ਼ਨਸ ਨੇ, ਜਿਹੜੇ ਡਿਪੋਜ਼ ਨੇ, ਉਹ ਬਣਾਏ ਜਾਣਗੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਟ੍ਰੈਫਿਕ ਦੀ, ਟਰਾਂਸਪੋਰਟੇਸ਼ਨ ਦੀ ਔਰ ਪੋਲਿਊਸ਼ਨ ਦੀ ਕਾਫੀ ਹੱਦ ਤੱਕ ਠੱਲ ਹੈ ਜਿਹੜੀ ਉਹ ਇਹਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਪਏਗੀ ਔਰ ਲੋਕਾਂ ਨੂੰ ਕਾਫੀ ਸਹੂਲਤ ਇਹਦੇ ਜ਼ਰੀਏ ਮਿਲੇਗੀ। ਔਰ ਵੈਸੇ ਵੀ ਕਲੀਨ ਔਰ ਗ੍ਰੀਨ ਐਨਰਜੀ ਦੇ ਉੱਪਰ ਚੱਲਣ ਵਾਲੀਆਂ ਜਿਹੜੀ ਟਰਾਂਸਪੋਰਟੇਸ਼ਨ ਹੈ ਉਹ ਅੱਜ ਦੁਨੀਆ ਭਰ ਦੇ ਵਿੱਚ ਪ੍ਰਚਲਿਤ ਹੋ ਰਹੀ ਹੈ। ਸੋ ਲੁਧਿਆਣਾ ਵੀ ਇੱਕ ਤਰੀਕੇ ਨਾਲ ਉਹਦਾ ਮਾਡਲ ਸ਼ਹਿਰ ਹੈ ਜਿਹੜਾ ਉਹ ਬਣਾਇਆ ਜਾਏਗਾ। ਇਸੇ ਤਰੀਕੇ 100 ਕਰੋੜ 100% ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ, ਉਹਦੇ ਵਾਸਤੇ ਜੋ ਕੰਮ ਹੈ ਉਹ ਕੀਤਾ ਜਾਏਗਾ। ਹੁਣ ਵੀ ਹੈ, ਪਰ ਕਾਫੀ ਜਗ੍ਹਾ ਦੇ ਉੱਪਰ ਕਈ ਪਾਕਟਸ ਨੇ ਜਿੱਥੇ ਇਹ ਦਿੱਕਤ ਆਉਂਦੀ ਹੈ ਸੀਵਰੇਜ ਦੀ ਗਾਹੇ ਬਗਾਹੇ, ਔਰ ਜੋ ਕੂੜੇ ਦਾ ਪ੍ਰਬੰਧਨ ਹੈ ਉਹਦੀ ਵੀ ਕਾਫੀ ਦਿੱਕਤ ਕਈ ਜਗ੍ਹਾ ਤੇ ਦਰਪੇਸ਼ ਆਉਂਦੀ ਹੈ, ਸੁਣਨ ਨੂੰ ਮਿਲਦਾ ਇਹ। ਸੋ ਉਹਦਾ 100% ਜਿਹੜਾ ਕਲੈਕਸ਼ਨ ਦਾ, ਉਹਦੀ ਰੈਮਡੀਫਿਕੇਸ਼ਨ ਦਾ ਔਰ ਉਹਦੀ ਡਿਸਪੋਜ਼ਲ ਦਾ 100% ਇੱਕ 360 ਡਿਗਰੀਜ਼ ਪ੍ਰੋਗਰਾਮ ਹੈ, ਜਿਹੜਾ ਪਲਾਨ ਹੈ ਉਹ ਉਲੀਕਿਆ ਜਾ ਰਿਹਾ ਹੈ। ਸਰਕਾਰ ਦੇ ਪੱਧਰ ਦੇ ਉੱਪਰ ਇਹਦੇ ਉੱਪਰ ਕੰਮ ਚੱਲ ਰਿਹਾ ਔਰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਕਿਉਂਕਿ ਗਰਾਊਂਡ ਦੇ ਉੱਪਰ ਕਾਰਪੋਰੇਸ਼ਨ ਨੇ ਹੀ ਮਤਾ ਜਦੋਂ ਪਾਉਣਾ ਤੇ ਫੇਰ ਹੀ ਕੰਮ ਨੇ ਜਿਹੜੇ ਉਹ ਸਟੇਟ ਗਵਰਨਮੈਂਟ ਤੋਂ ਲੈ ਕੇ ਥੱਲੇ ਤੱਕ ਉਹਦੀ ਐਗਜ਼ੀਕਿਊਸ਼ਨ ਹੈ ਜਿਹੜੀ ਉਹ ਫਾਸਟ ਹੋ ਜਾਣੀ ਹੈ। ਇਸੇ ਤਰੀਕੇ ਸਾਥੀਓ, ਇੱਕ ਲੁਧਿਆਣਾ ਦੇ ਵਿੱਚ 100% ਸਾਫ਼ ਪੀਣ ਵਾਲਾ ਪਾਣੀ, ਹੁਣ ਤੁਸੀਂ ਵੀ ਦੇਖਿਆ ਹੋਵੇਗਾ, ਸ਼ਾਇਦ ਕਈ ਵਾਰੀ ਤੁਸੀਂ ਮੀਡੀਆ ਵਾਲੇ ਸਾਥੀਆਂ ਨੇ ਚੱਕਿਆ ਹੋਵੇਗਾ ਕਿ ਕਿਉਂਕਿ ਪਾਈਪਲਾਈਨਸ ਨੇ ਬਹੁਤ ਪੁਰਾਣੀਆਂ ਹੋ ਚੁੱਕੀਆਂ, ਪਿਛਲੀਆਂ ਸਰਕਾਰਾਂ ਦੇ ਸਮੇਂ ਉਹਦੇ ਉੱਪਰ ਜ਼ਿਆਦਾ ਕੰਮ ਨਹੀਂ ਹੋਇਆ। ਉਹ ਸਾਰੇ ਪ੍ਰੋਸੈਸ ਨੂੰ ਔਰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਜੋ ਤਕਰੀਬਨ 130 32 ਦੇ ਕਰੀਬ ਜੋ ਪਾਣੀ ਦੇ ਪੀਣ ਵਾਲੇ ਪਾਣੀ ਦੇ ਪੁਆਇੰਟਸ ਹੈਗੇ, ਉਹਨਾਂ ਨੂੰ ਸ਼ਿਫਟ 100% ਕੀਤਾ ਜਾਏਗਾ ਗਰਾਊਂਡ ਵਾਟਰ ਦੇ ਉੱਪਰ। ਗਰਾਊਂਡ ਵਾਟਰ ਤੋਂ ਜਿਹੜੇ ਪਾਣੀ ਹੈ ਉਹ ਆਏਗਾ ਔਰ ਉਹਦੇ ਨਾਲ ਨਾਲ ਜਿਹੜੀ ਸਿੱਧਵਾਂ ਕਨਾਲ ਤੋਂ ਪਾਣੀ ਆਉਣਾ, ਤਕਰੀਬਨ 1500 ਕਰੋੜ ਦਾ ਪ੍ਰੋਜੈਕਟ ਹੈ ਇਹ, ਔਰ 1200 ਟਿਊਬਵੈਲਸ ਨੂੰ ਉਹ ਰਿਪਲੇਸ ਕਰੇਗਾ ਤਾਂ ਕਿ ਗਰਾਊਂਡ ਵਾਟਰ ਵੀ ਬਚ ਸਕੇ ਔਰ ਸਿੱਧਵਾਂ ਕਨਾਲ ਤੋਂ ਸਾਫ਼ ਪਾਣੀ ਲੈ ਕੇ ਉਹਨੂੰ ਟਰੀਟ ਕਰਕੇ ਲੋਕਾਂ ਦੇ ਇਕੱਲੇ ਇਕੱਲੇ ਘਰ ਤੱਕ ਪਹੁੰਚਾਇਆ ਜਾਵੇ। ਸੋ ਇਹ ਇੱਕ ਪ੍ਰਾਇਓਰਟੀ ਦੇ ਉੱਪਰ ਕਾਰਪੋਰੇਸ਼ਨ ਬਣਨ ਉਪਰੰਤ ਕੀਤਾ ਜਾਏਗਾ। ਔਰ ਇਹਦੇ ਨਾਲ ਹੀ ਟ੍ਰੈਫਿਕ ਦੀ ਵੱਡੇ ਪੱਧਰ ਦੇ ਉੱਪਰ ਸਮੱਸਿਆ ਹੈ। ਆਮ ਆਦਮੀ ਪਾਰਟੀ ਦਾ ਪਲਾਨ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ, ਉਸ ਦਿਨ ਤੋਂ ਹੀ ਕੰਮ ਸ਼ੁਰੂ ਹੋਏਗਾ ਕਿ ਡੀਕੰਜੈਸਟ ਹੈ ਜਿਹੜਾ ਉਹ ਲੁਧਿਆਣਾ ਨੂੰ ਕੀਤਾ ਜਾਵੇ। ਜੋ ਮੌਜੂਦਾ ਬੱਸ ਸਟੈਂਡ ਹੈ, ਉਹਨੂੰ ਇੰਟਰਸਟੇਟ ਬੱਸ ਸਟੈਂਡ ਬਣਾ ਕੇ ਚਾਰ ਜਿਹੜੇ ISBT ਨੇ, ਇੰਟਰਸਟੇਟ ਬੱਸ ਸਟੈਂਡ ਇੰਟਰਸਿਟੀ ਸ਼ਹਿਰ ਵਾਲੇ ਨੂੰ ਬਣਾਇਆ ਜਾਏਗਾ ਤੇ ਬਾਕੀ ਜਿਹੜੇ ਨਵੇਂ ਚਾਰ ਨੇ ਉਹਨਾਂ ਨੂੰ ਇੰਟਰਸਟੇਟ ਬੱਸ ਸਟੈਂਡ ਬਣਾ ਕੇ, ਤਾਂ ਕਿ ਜਿੰਨੀ ਸਮੱਸਿਆ ਹੈ ਟ੍ਰੈਫਿਕ ਦੀ ਲੁਧਿਆਣੇ ਦੇ ਵਿੱਚ, ਉਹਨੂੰ ਵੱਡੇ ਪੱਧਰ ਦੇ ਉੱਪਰ ਹੱਲ ਕੀਤਾ ਜਾਵੇ। ਔਰ ਇਸੇ ਦੇ ਨਾਲ ਤਾਜਪੁਰ ਰੋਡ ਤੋਂ ਸਾਊਥ ਸਿਟੀ ਤੱਕ ਦਰਿਆ ਦੇ ਕੰਢੇ ਜਿਹੜੇ ਸੜਕ ਦਾ ਨਿਰਮਾਣ ਹੈ ਉਹ ਕੀਤਾ ਜਾਵੇ ਤਾਂ ਕਿ ਇੱਕ ਫਲੋ ਆਫ ਟ੍ਰੈਫਿਕ ਬਾਹਰ ਦੀ ਬਾਹਰ ਹੈ ਜਿਹੜਾ ਉਹ ਹੋ ਜੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਕਾਫੀ ਜ਼ਿਆਦਾ ਲੁਧਿਆਣਾ ਸ਼ਹਿਰ ਟ੍ਰੈਫਿਕ ਦੇ ਪੱਖੋਂ ਕਾਫੀ ਡੀਕੰਜੈਸਟ ਹੋ ਜਾਏਗਾ, ਜਿਹੜਾ ਕਿ ਮੈਂ ਸਮਝਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਿਹਤਰੀਨ ਫੈਸਲਾ ਔਰ ਸਟੈਪ ਹੋਏਗਾ, ਇੱਕ ਬਿਹਤਰੀ ਹੋਏਗੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੋਲਿਊਸ਼ਨ ਵੱਲੋਂ ਵੀ ਔਰ ਟਰਾਂਸਪੋਰਟੇਸ਼ਨ ਵੱਲੋਂ ਵੀ ਹਰ ਪੱਖੋਂ ਹੈ ਜਿਹੜਾ ਮੈਂ ਸਮਝਦਾ ਕਿ ਲੁਧਿਆਣੇ ਨੂੰ ਆਪਾਂ ਜੇ ਕਹੀਏ ਵੀ Punjab ਦੀ ਰਾਜਧਾਨੀ ਜਾਂ Punjab ਦਾ ਦਿਲ ਹੈ, ਉਹ ਤਾਂ ਹੀ ਕਹਿ ਸਕਾਂਗੇ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਆਪਾਂ ਜਦੋਂ ਸਮੇਂਬੱਧ ਤਰੀਕੇ ਦੇ ਨਾਲ ਆਪਾਂ ਇੰਪਲੀਮੈਂਟ ਕਰਾਂਗੇ। ਸੋ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿਉਂਕਿ ਸਾਡੀ ਜਿਹੜੀ ਰਾਜਨੀਤੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ ਦੀ, ਕਿ ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣ ਜਾਂਦੀ ਹੈ, ਲੁਧਿਆਣਾ ਦੇ ਵਿੱਚ ਮੇਅਰ ਇੰਸਟਾਲ ਹੋ ਜਾਂਦੇ ਨੇ, ਪਹਿਲੇ ਦਿਨ ਕੀ ਪਹਿਲੇ ਘੰਟੇ ਤੋਂ ਹੀ ਇਹਨਾਂ ਪੰਜਾਂ ਪ੍ਰੋਜੈਕਟਸ ਦੇ ਉੱਪਰ, ਪੰਜਾਂ ਗਰੰਟੀਆਂ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਾਂਗੇ ਔਰ 5 ਸਾਲ ਦੀ ਟੈਨਿਓਰ ਤੋਂ ਵੀ ਪਹਿਲਾਂ 2 ਸਾਲਾਂ ਦੇ ਵਿੱਚ ਵਿੱਚ ਹੀ ਸਾਡਾ ਟਾਰਗੇਟ ਹੈ ਕਿ ਇਹਨਾਂ ਵਿੱਚੋਂ ਮੈਜੋਰਿਟੀ ਕੰਮ ਨੇ ਜਿਹੜੇ ਉਹ ਕਰ ਦਿੱਤੇ ਜਾਣਗੇ। ਸੋ ਮੇਰਾ ਲੁਧਿਆਣਾ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ ਕਿ ਤੁਸੀਂ, ਕਿਉਂਕਿ ਕੰਮ ਦੀ ਐਗਜ਼ੀਕਿਊਸ਼ਨ ਉਹਦੀ ਫਾਸਟ ਹੋਣੀ ਹੈ ਜਦੋਂ ਉੱਪਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਐਮਐਲਏ ਸਾਹਿਬਾਨ ਤੁਹਾਡੇ ਸਾਰੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਔਰ ਜਦੋਂ ਐਮਸੀ ਔਰ ਮੇਅਰ ਵੀ ਇੱਕੋ, when power is aligned in one line, ਤੇ ਉਹਦੇ ਨਾਲ ਕੰਮ ਜਿਹੜੇ ਨੇ ਉਹ ਬਿਹਤਰ ਤਰੀਕੇ ਨਾਲ ਸਪੀਡ ਅਪ ਨੇ ਜਿਹੜੇ ਉਹ ਹੋ ਜਾਂਦੇ ਨੇ। ਨਹੀਂ ਕਈ ਵਾਰੀ ਰਾਜਨੀਤੀ ਹੈ ਜਿਹੜੀ ਉਹ ਦੂਜੀਆਂ ਰਵਾਇਤੀ ਪਾਰਟੀਆਂ ਦੀ ਸੋਚ, ਰਾਜਨੀਤੀ ਜਿਹੜੇ ਇੰਟਰਸਟ ਨੇ, ਰਾਜਨੀਤਿਕ ਇੰਟਰਸਟ ਨੇ, ਉਹ ਭਾਰੂ ਹੋ ਜਾਂਦੇ ਨੇ ਲੋਕਾਂ ਦੇ ਇੰਟਰਸਟ ਨਾਲੋਂ। ਸੋ ਉਸ ਚੀਜ਼ ਨੂੰ ਅਵੋਇਡ ਕਰਨ ਦੇ ਲਈ ਮੇਰੀ ਸਾਰੇ ਲੁਧਿਆਣੇ ਵਾਸੀਆਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਹੰਭਲਾ ਮਾਰੋ, 21 ਤਾਰੀਖ ਨੂੰ ਮੈਜੋਰਿਟੀ ਦੇ ਨਾਲ ਤੁਸੀਂ ਆਪਣੇ ਐਮਸੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਤਾਓ, ਤਾਂ ਕਿ ਜੋ ਇੱਕ ਵਿਜ਼ਨ, ਇੱਕ ਸੋਚ, ਇੱਕ ਮਨਸ਼ਾ, ਇੱਕ ਨੀਅਤ, ਇੱਕ ਟੀਚਾ ਲੈ ਕੇ ਅਸੀਂ ਚੱਲੇ ਹਾਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹਨੂੰ ਜਲਦ ਤੋਂ ਜਲਦ ਪੂਰਾ ਕਰ ਸਕੀਏ। ਤੁਹਾਡਾ ਕੋਈ
ਸਰ, ਜਿਹੜੀਆਂ ਪੰਜ ਗਰੰਟੀਆਂ ਤੁਸੀਂ ਦਿੱਤੀਆਂ, ਇਹ ਹੁਣ ਸਰਕਾਰ ਦਾ ਹੁਣ ਅਗਲੀ ਇਲੈਕਸ਼ਨ ਨੂੰ ਲੈ ਕੇ ਜਿਹੜੀਆਂ ਪੰਜ ਗਰੰਟੀਆਂ ਤੁਸੀਂ ਇੱਥੇ ਗਿਣਾਈਆਂ ਨੇ, ਹੁਣ ਸਰਕਾਰ ਦਾ ਸਮਾਂ 1.5 ਤੋਂ 1.75 ਸਾਲ ਦਾ ਇਸ ਸਮੇਂ ਇੱਕ ਟਰਮ ਦਾ ਹੁਣ ਰਹਿ ਗਿਆ।
ਸੌਰੀ,
ਕੀ ਲੱਗਦਾ ਕਿ ਇਹ ਗਰੰਟੀਆਂ ਇਸ ਦੇ ਦੌਰਾਨ ਪੂਰੀਆਂ ਹੋ ਜਾਣ? ਕਿਉਂਕਿ ਬੁੱਢੇ ਦਰਿਆ ਦਾ ਬਹੁਤ ਲੰਬਾ ਇਸ਼ੂ ਹੈ, ਮੋਰਚੇ ਵੀ ਉਹਦੇ ਲਈ ਲੱਗਦੇ ਰਹੇ ਨੇ। ਕਿ ਲੱਗਦਾ ਕਿ ਉਹ ਸਾਫ਼ ਹੋਊਗਾ ਜਾਂ ਇਹਦੇ ਵਿੱਚ
ਦੇਖੋ ਇਸ ਤਰ੍ਹਾਂ ਹੈ ਕਿ ਜਦੋਂ ਤੁਸੀਂ 360 ਡਿਗਰੀਜ਼ ਇੱਕ ਪਲਾਨ ਬਣਾ ਕੇ ਚੱਲੋਗੇ ਤੇ ਇਹੋ ਜਿਹਾ ਕਿਹੜਾ ਮਸਲਾ ਜਿਹੜਾ ਹੱਲ ਨਹੀਂ ਹੋ ਸਕਦਾ ਹੈਗਾ। ਮੈਂ ਇਹ ਨਹੀਂ ਕਹਿੰਦਾ ਹੈਗਾ ਕਿ 1.5-2 ਸਾਲਾਂ ਦੇ ਵਿੱਚ 100% ਉਹ ਕਲੀਨ ਹੋ ਜਾਏਗਾ, ਬਟ ਉਹਨੂੰ ਸਾਫ਼ ਕਿਵੇਂ ਕੀਤਾ ਜਾਵੇ, ਉਹਨੂੰ ਉਹਦੀ ਪੁਰਾਣੀ ਇੰਪੋਰਟੈਂਸ ਔਰ ਪੁਰਾਣੀ ਪਵਿੱਤਰਤਾ ਤੇ ਕਿਵੇਂ ਲਿਆਂਦਾ ਜਾਵੇ, ਇਹਦੇ ਲਈ ਜਿਹੜਾ ਮੁੱਢ ਬੰਨਣ ਦਾ ਕੰਮ ਹੈ ਜਿਹੜਾ ਉਹ ਪ੍ਰੋਪਰ 360 ਡਿਗਰੀਜ਼ ਪਲੈਨਿੰਗ, ਉਹਦਾ ਪ੍ਰੈਕਟੀਕਲ ਔਰ ਡੂਏਬਲ ਸੋਲਿਊਸ਼ਨਸ ਕੀ ਨੇ, ਉਹ ਚਾਹੇ ਇੰਡਸਟਰੀ ਵੱਲੋਂ ਨੇ, ਚਾਹੇ ਡੇਅਰੀ ਵੱਲੋਂ ਨੇ, ਚਾਹੇ ਡੋਮੈਸਟਿਕ ਹੈ, ਜੋ ਵੀ ਉਹਦੇ ਵਿੱਚ ਜਾਂਦਾ ਹੈ ਉਹਦਾ ਹੱਲ ਜੇ ਆਪਾਂ ਕਰਨ ਲੱਗਾਂਗੇ ਸਾਰੇ ਰਲ ਮਿਲ ਕੇ, ਤੇ ਇਹੋ ਜਿਹਾ ਕੰਮ ਕੋਈ ਨਹੀਂ ਹੁੰਦਾ ਜਿਹੜਾ ਇੰਪੋਸੀਬਲ ਹੋਵੇ।
ਕਿਉਂਕਿ ਸੋਲੂਸ਼ਨ ਹੀ ਨਹੀਂ ਲੱਭ ਰਿਹਾ, ਕਿਉਂਕਿ ਜੇ ਐਨਵਾਇਰਮੈਂਟ ਵਾਲਿਆਂ ਦੀ ਸੁਣਦੇ ਆ, ਐਨਵਾਇਰਮੈਂਟ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਇੰਡਸਟਰੀ ਵਾਲੇ ਨਾਰਾਜ਼ ਹੁੰਦੇ ਨੇ। ਜੇ ਇੰਡਸਟਰੀ ਵਾਲਿਆਂ ਦੇ ਸੁਣਦੇ ਆ ਤਾਂ ਐਨਵਾਇਰਮੈਂਟ ਵਾਲੇ ਨਾਰਾਜ਼ ਹੁੰਦੇ ਨੇ। ਉਹ ਇੱਕ ਕਾਮਨ ਸਿਚੁਏਸ਼ਨ ਨਹੀਂ।
ਇਸੇ ਗੱਠ ਨੂੰ ਖੋਲ੍ਹਣ ਦਾ ਕੰਮ ਹੈ ਜਿਹੜਾ ਉਹ Punjab ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਰ ਰਹੀ ਹੈ। ਬੜੀਆਂ ਸਾਰੀਆਂ ਡਿਸਕਸ਼ਨਸ, ਡੈਲੀਬਰੇਸ਼ਨਸ ਨੇ ਜਿਹੜੀਆਂ ਇਹਦੇ ਉੱਪਰ ਹੋ ਚੁੱਕੀਆਂ, ਪਰ ਇਹਦੇ ਲਈ ਜੇ ਆਪਾਂ ਕਹੀਏ ਵੀ ਆਪਾਂ ਕਿਸੇ ਇੱਕ ਵਰਗ ਦਾ ਨਾ, ਇੱਕ ਕਲੈਕਟਿਵ ਇੰਟਰਸਟ ਸਾਰਿਆਂ ਦਾ ਵਾਚ ਕਰਕੇ ਇਹ ਮਸਲਾ ਫੇਰ ਹੱਲ ਹੋਊਗਾ। ਔਰ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ, ਜਦੋਂ ਇਕੱਠੇ ਰਲ ਮਿਲ ਕੇ ਬੈਠਾਂਗੇ, ਸੋਲਿਊਸ਼ਨ ਮੋਰ ਔਰ ਲੈਸ ਕੀ ਹੋਣਾ ਚਾਹੀਦਾ ਇਹ ਸਾਨੂੰ ਪਤਾ ਹੈ, ਇਹ ਤੁਹਾਨੂੰ ਵੀ ਪਤਾ ਹੋਊਗਾ। ਇੱਕ ਸੈਕਿੰਡ ਜੀ, ਇਹ ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੋਏਗਾ। ਸਿਰਫ ਔਰ ਸਿਰਫ ਉਹਦਾ ਇੱਕ ਪੂਰਾ 100% complete, fool proof, doable, practical plan ਬਣਾ ਕੇ ਸਾਰੇ ਜਿੰਨੇ ਸਟੇਕ ਹੋਲਡਰਸ ਨੇ, ਚਾਹੇ ਉਹ ਰੈਜ਼ੀਡੈਂਟ ਨੇ, ਚਾਹੇ ਉਹ ਡੇਅਰੀ ਹੈ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਕਾਰਪੋਰੇਸ਼ਨ ਹੈ, ਚਾਹੇ ਉਹ ਸਰਕਾਰ ਹੈ, ਜਦੋਂ ਸਾਰੇ ਰਲ ਮਿਲ ਕੇ ਹੱਲ ਕਰਾਂਗੇ, ਅਲਟੀਮੇਟਲੀ ਕੀ ਕੈਪੀਟਲ ਕਾਸਟ ਆਊਗੀ ਸਰਕਾਰ ਵੱਲੋਂ, ਉਹ ਲਾਹ ਦਾਂਗੇ। ਅਲਟੀਮੇਟਲੀ ਇੱਕ ਵਾਰ ਤਾਂ ਹੱਲ ਕਰਨਾ ਹੀ ਪਊਗਾ ਨਾ ਜੀ। ਸੋ ਇਹਦਾ ਬ੍ਰੌਡਲੀ ਸਾਡੇ ਕੋਲ ਪਲਾਨ ਜਿਹੜਾ ਉਹ ਹੈਗਾ ਆਲਰੇਡੀ।
ਅਰੋੜਾ ਸਾਹਿਬ, ਜਿਵੇਂ ਤੁਸੀਂ ਬੁੱਢੇ ਨਾਲੇ ਬਾਰੇ ਦੱਸ ਰਹੇ ਹੋ, ਸਾਡੇ ਐਮਐਲਏ ਸਾਹਿਬ ਨੇ ਉਹਦਾ ਸਟੋਨ ਤੋੜਤਾ ਸੀ ਜਿਹੜਾ ਨੀਂਹ ਪੱਥਰ ਰੱਖਿਆ ਸਾਫ਼ ਸਫਾਈ ਦਾ, ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਸਾਫ਼ ਹੋ ਹੀ ਨਹੀਂ ਸਕਦਾ ਔਰ ਸਾਨੂੰ ਬੜੀ ਮਤਲਬ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਪਿਛਲੇ 2.5 ਸਾਲਾਂ ਦੇ ਵਿੱਚ ਬੁੱਢਾ ਨਾਲਾ ਸਾਫ਼ ਨਹੀਂ।
ਦੇਖੋ, ਇਸ ਤਰ੍ਹਾਂ ਕਿ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਐਮਐਲਏ ਸਾਹਿਬ, ਜਿਹੜੇ ਅਸੀਂ ਐਮਐਲਏ ਮੰਤਰੀ ਵੀ ਹੁੰਨੇ ਆ, ਅਸੀਂ ਵੀ ਆਖਰ ਨੂੰ ਲੋਕਾਂ ਨੂੰ ਜਵਾਬਦੇਹ ਹੁੰਨੇ ਆ, ਸਾਡੇ ਵੀ ਇਮੋਸ਼ਨਸ ਹੁੰਦੇ ਨੇ। ਇਹ ਮੈਂ ਉਹਨਾਂ ਦੇ ਇਮੋਸ਼ਨਸ ਦੇ ਨਾਲ ਦੇ ਵਹਾਅ ਦੇ ਵਿੱਚ ਆ ਕੇ ਉਹਨਾਂ ਨੇ ਜੇ ਸਟੋਨ ਤੋੜਿਆ ਵੀ ਸੀਗਾ ਤਾਂ ਉਹਦਾ ਰੀਜ਼ਨ ਇਹੀ ਸੀਗਾ ਕਿ ਕਾਫੀ ਦੇਰ ਤੋਂ ਉਹਤੇ ਕੰਮ ਨਹੀਂ ਹੋ ਰਿਹਾ। ਉਹ ਕਿਉਂ ਨਹੀਂ ਹੋ ਰਿਹਾ ਸੀਗਾ? ਕਿਉਂਕਿ ਲੰਬੇ ਸਮੇਂ ਤੋਂ ਕਾਰਪੋਰੇਸ਼ਨ ਵੀ ਇੱਥੇ ਨਹੀਂ ਸੀਗੀ। ਜਦੋਂ ਇੱਕ ਮੇਨ ਬੇਸਿਕ ਮੁੱਢਲੀ ਕੜੀ ਜੇ ਕੰਮ ਦੀ ਐਗਜ਼ੀਕਿਊਸ਼ਨ ਦੇ ਵਿੱਚੋਂ ਮਿਸਿੰਗ ਹੋਊਗੀ ਤੇ ਕੰਮ ਹੋਊਗਾ ਵੀ ਕਿਵੇਂ? ਸੋ ਤੁਸੀਂ ਇੱਕ ਬੜੇ ਛੋਟੇ ਪੁਆਇੰਟ ਕੇਂਦਰ ਬਿੰਦੂ ਤੇ ਉਹਨੂੰ ਲਿਆ ਕੇ ਖੜਾ ਕਰ ਦਿੱਤਾ। ਮੈਂ ਪੂਰੀ ਬ੍ਰੌਡ ਪਿਕਚਰ ਹੈ ਜਿਹੜੀ ਲੁਧਿਆਣੇ ਵਾਸਤੇ ਮੈਂ Punjab ਸਰਕਾਰ ਦੀ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵੀ ਜਦੋਂ ਆਪਾਂ ਸਾਰੇ ਇੱਕ ਓਪਨ ਹਾਊਸ ਲਾ ਕੇ ਜੇ ਸਪੋਜ਼ ਅਸੀਂ ਇੱਥੇ ਬੈਠ ਜਾਈਏ, ਵਿੱਚ ਤੁਸੀਂ ਚਾਰ ਪੱਤਰਕਾਰ ਭਰਾ ਵੀ ਹੋ, ਤੁਸੀਂ ਬੜੇ ਦੇਰ ਤੋਂ ਕਵਰ ਕਰ ਰਹੇ ਹੋ, ਸਾਰੇ ਦੇ ਸਾਰੇ ਸਟੇਕ ਹੋਲਡਰਸ ਹੋਣਗੇ, ਡੇਅਰੀ ਹੋਊਗੀ, ਇੰਡਸਟਰੀ ਹੋਊਗੀ, ਡੋਮੈਸਟਿਕ ਹੋਊਗਾ, ਕਾਰਪੋਰੇਸ਼ਨ ਹੋਊਗਾ, ਸਰਕਾਰ ਹੋਊਗਾ, ਪੋਲਿਊਸ਼ਨ ਕੰਟਰੋਲ ਬੋਰਡ ਹੋਊਗਾ, ਜਿਹੜੇ ਜੋ ਵਾਤਾਵਰਣ ਪ੍ਰੇਮੀ ਨੇ ਉਹ ਹੋਣਗੇ, ਤੇ ਭਾਈ ਸਾਹਿਬ ਇਹੋ ਜਿਹਾ ਕਿਹੜਾ ਹੱਲ ਹੈ ਜਿਹੜਾ ਹੋ ਨਹੀਂ ਸਕਦਾ? ਬ੍ਰੌਡਲੀ ਕੀ ਹੋਣਾ ਚਾਹੀਦਾ, we have a fair idea of that.
Sir, ਉਹਨਾਂ ਨੇ ਇੱਕ ਇਹ ਵੀ ਜ਼ਿਕਰ ਕੀਤਾ, ਸਰਕਾਰ ਆਪਣੇ ਵੱਲੋਂ ਐਫਰਟ ਕਰ ਰਹੀ ਹੈ, ਅਸੀਂ ਆਪਣੇ ਵੱਲੋਂ ਕੰਮ ਕਰ ਰਹੇ ਹਾਂ, ਪਰ ਅਫਸਰਸ਼ਾਹੀ ਕਿਤੇ ਨਾ ਕਿਤੇ ਸਾਥ ਨਹੀਂ ਦੇ ਰਹੀ। ਸਰ, ਇਸ ਨੂੰ ਕੀ ਮੰਨਦੇ ਹੋ ਤੁਸੀਂ? ਮਤਲਬ
ਦੇਖੋ, ਤੁਸੀਂ ਪੁਆਇੰਟ ਸਮਝੋ, ਕੋਈ ਵੀ ਇੱਕ ਇੰਡੀਵਿਜੂਅਲ ਜੇ ਕਹੀਏ ਆਪਾਂ ਵੀ ਉਹਨੂੰ ਪੂਰਾ ਨਹੀਂ ਕਰ ਸਕਦਾ ਹੈਗਾ। ਤੁਹਾਡੇ ਲੁਧਿਆਣੇ ਦੇ ਵਿੱਚ ਹੀ ਉਹ ਕਿੰਨੇ ਹਲਕਿਆਂ ਨੂੰ ਚਾਰ ਹਲਕੇ, ਪੰਜ ਹਲਕਿਆਂ ਵਿੱਚ ਦੀ ਨਿਕਲਦਾ ਹੈ। ਇੱਕ ਐਮਐਲਏ ਜਾਂ ਇੱਕ ਅਫਸਰ ਦੇ ਵੱਸ ਦਾ ਕੰਮ ਨਹੀਂ ਹੈ। ਮੈਂ ਤਾਂ ਕਹਿ ਰਿਹਾ ਵੀ ਕਲੈਕਟਿਵਲੀ ਆਪਾਂ ਨੂੰ ਸਾਰਿਆਂ ਨੂੰ ਇਹਦੇ ਉੱਪਰ ਕੰਮ ਕਰਨਾ ਪਊਗਾ ਤੇ ਜਦੋਂ ਸੀਐਮ ਸਾਹਿਬ ਆਪ ਬੈਠਣਗੇ, ਅਸੀਂ ਲੋਕ
ਸੀਐਮ ਸਾਹਿਬ ਉਹਦਾ ਨੀਂਹ ਪੱਥਰ ਸੀਐਮ ਸਾਹਿਬ ਹੀ ਰੱਖ ਕੇ ਗਏ ਸੀਗੇ ਸਫਾਈ ਦਾ। ਉਹਨਾਂ ਨੇ ਕਿਹਾ ਕਿ 2 ਸਾਲ 'ਚ ਅਸੀਂ ਇਸ ਨੂੰ ਕਲੀਅਰ ਕਰ ਦਾਂਗੇ।
ਹੋ ਜੂ ਹੋਊਗਾ ਜੀ। ਜਿਹੜੀ ਗੱਲ ਤੁਹਾਨੂੰ ਮੈਂ ਕਹਿ ਰਿਹਾ, ਉਹ ਮੈਂ ਕਿਸੇ ਕਿਸੇ ਸਟੱਡੀ ਦੇ ਉੱਪਰ ਜਾਂ ਕਿਸੇ ਜਿੰਨਾ ਕੋ ਤੇ ਹੋਮਵਰਕ ਕੀਤਾ, ਮੈਂ ਉਹਦੇ ਬੇਸਿਸ ਦੇ ਉੱਪਰ ਹੀ ਤੁਹਾਨੂੰ ਕਹਿ ਰਿਹਾ।
ਤਾਂ ਪਹਿਲਾਂ ਵੀ ਪਹਿਲੇ
Don't worry.
ਸਰ, ਤੁਸੀਂ ਚਾਰ ਇੰਟਰਸਟੇਟ ਬੱਸ ਸਟੈਂਡ ਦੀ
ਮੁੱਖ ਮੰਤਰੀਆਂ ਨੇ ਵੀ ਤਿੰਨ ਲਾਏ ਆ ਜੀ।
ਹਾਂਜੀ
ਗੱਲ ਕੀਤੀ, ਚਾਰ ਇੰਟਰਸਟੇਟ ਬੱਸ ਸਟੈਂਡਸ ਦੀ ਗੱਲ ਕੀਤੀ ਹੈ ਤੁਸੀਂ। ਇਹ ਪਹਿਲਾਂ ਵੀ ਸਰਕਾਰਾਂ ਦੇ ਵਿੱਚ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਕਿ ਇਹ ਬਣਾਇਆ ਜਾਵੇ ਤੇ ਇਹ ਪਰ ਪਹਿਲਾਂ ਵੀ ਨਹੀਂ ਹੋਇਆ।
ਸਰ, ਉਹ ਸੀਐਮ ਸਾਹਿਬ ਨੇ ਪੱਥਰ ਨਹੀਂ ਸੀ ਰੱਖਿਆ ਜੀ। ਉਹ ਸੀਐਮ ਸਾਹਿਬ ਨੇ ਪੱਥਰ ਨਹੀਂ
ਪਹਿਲਿਆਂ ਨੇ ਤਿੰਨ
ਤੇ ਦੂਜਾ ਸਵਾਲ
ਰੱਖਿਆ ਸੀ।
ਲਾਏ ਹੋਏ ਆ ਜੀ ਉੱਥੇ।
ਕਿ ਇਹ ਪਹਿਲਾਂ ਵੀ ਨਹੀਂ, ਪਹਿਲਾਂ ਵੀ ਸਰਕਾਰਾਂ ਨੇ ਕੋਸ਼ਿਸ਼ ਕੀਤੀ ਸੀ ਬਣਾਉਣ ਦੀ, ਪਹਿਲਾਂ ਵੀ ਨਹੀਂ ਹੋਇਆ। ਇਸ ਨੂੰ ਕਿਸ ਤਰ੍ਹਾਂ ਕਰੋਗੇ? ਤੇ ਦੂਜਾ ਸਵਾਲ, ਤੁਸੀਂ ਇਲੈਕਟ੍ਰਿਕ ਬੱਸਾਂ ਦੀ ਗੱਲ ਕੀਤੀ ਹੈ ਕਿ ਚਲਾਣੀ ਹੈ, ਸ਼ਹਿਰਾਂ ਵਿੱਚ ਟ੍ਰੈਫਿਕ ਦੀ ਵੀ ਸਮੱਸਿਆ ਸੀ, ਪਹਿਲਾਂ ਵੀ ਸਿਟੀ ਬੱਸਾਂ ਸੀਗੀਆਂ।
ਸਰ, ਪਹਿਲਾਂ ਵੀ ਕੁਝ ਬੱਸਾਂ
ਜਦੋਂ ਸਰਕਾਰ ਚੋਣਾਂ ਲੜ ਰਹੀ ਸੀ, ਉਦੋਂ ਇਹੀ ਸਾਰੇ ਆਪਣੇ ਵਿਧਾਇਕ ਜਿਨ੍ਹਾਂ ਨੇ ਹਜੇ ਚੋਣ ਲੜਨੀ ਸੀ, ਇਹਨਾਂ ਨੇ ਝਾੜੂ ਤੱਕ ਮਾਰਿਆ ਸੀ। ਜਿਹੜੀਆਂ ਪੁਰਾਣੀਆਂ ਕੰਡਮ ਬੱਸਾਂ ਖੜੀਆਂ ਨੇ, ਉਹ ਵੀ ਹਲੇ ਤੱਕ ਉੱਥੇ ਹੀ ਖੜੀਆਂ ਨੇ।
ਉਹ ਹਾਲੇ ਤੱਕ ਖੜੀਆਂ ਨੇ।
ਕਿਹਾ ਸੀ ਜਦੋਂ ਸਰਕਾਰ ਆਊਗੀ ਉਹਨਾਂ ਨੂੰ ਚਲਾਵਾਂਗੇ। ਤੇ ਤੁਸੀਂ ਨਵੀਂ ਇਲੈਕਟ੍ਰਿਕ ਬੱਸਾਂ ਦੀ ਗੱਲ ਕਰਦੇ ਹੋ, ਉਹ ਵੀ ਚਲਾਣੀਆਂ ਨੇ, ਪਰ ਪੁਰਾਣੀਆਂ ਦਾ ਕੀ ਹੋਊਗਾ?
ਦੇਖੋ, ਮੈਂ ਜਿਹੜੀ ਤੁਹਾਨੂੰ, ਮੈਂ ਤਾਂ how to make Ludhiana clean and green, ਮੈਂ ਨਵੀਆਂ ਪੁਰਾਣੀਆਂ ਦੇ ਚੱਕਰ 'ਚ ਨਹੀਂ ਪੈ ਰਿਹਾ। ਮੇਰੇ ਕੋਲ ਰੀਨਿਊਏਬਲ ਐਨਰਜੀ ਡਿਪਾਰਟਮੈਂਟ ਹੈ। ਅਸੀਂ ਕਲੀਨ ਐਂਡ ਗ੍ਰੀਨ ਐਨਰਜੀ ਵੱਲ ਕਿਵੇਂ ਸ਼ਿਫਟ ਕੀਤਾ ਜਾਵੇ ਸਾਰੇ Punjab ਦਾ ਫੋਕਸ, ਅਸੀਂ ਤਾਂ ਉਹਦੇ ਉੱਪਰ ਕੰਮ ਕਰ ਰਹੇ ਹਾਂ। ਉਸੇ ਕੜੀ ਦੇ ਵਿੱਚ ਮੈਨੂੰ ਲੱਗਦਾ ਇਹ ਕਿ ਲੋਕਾਂ ਨੂੰ ਅੱਜ ਟਰਾਂਸਪੋਰਟੇਸ਼ਨ ਦੀ ਵੀ ਲੋੜ ਹੈ। ਜੇ ਲੋਕਾਂ ਕੋਲੇ ਚੰਗੀ air conditioned bus, electric bus ਹੋਏਗੀ ਤੇ ਜਿਹੜੀਆਂ ਆਪਣੀਆਂ ਬੰਦੇ ਨੇ ਆਪਣੀਆਂ ਇੰਡੀਵਿਜੂਅਲ ਗੱਡੀਆਂ ਯੂਜ਼ ਕਰਨੀਆਂ ਨੇ, ਉਹਦੇ ਵੀ ਅਵੋਇਡ ਕੀਤਾ ਜਾ ਸਕੂਗਾ। ਇਹਦੇ ਨਾਲ ਹੀ ਡੀਕੰਜੈਸਟ ਹੋਏਗਾ।
एक यार, एक सेकंड,
ਸੋ ਇਹ ਸਿਰਫ ਔਰ ਸਿਰਫ ਮੇਰੇ ਕਹਿਣ ਨਾਲ ਜਾਂ ਤੁਹਾਡੇ ਸਵਾਲ ਕਰਨ ਨਾਲ ਨਹੀਂ, ਇਹ ਤਾਂ ਸਰਕਾਰ ਇਨਫਰਾਸਟ੍ਰਕਚਰ ਪ੍ਰੋਵਾਈਡ ਕਰੂਗੀ ਤੇ ਲੋਕ ਉਹਦੀ ਯੂਸੇਜ ਸ਼ੁਰੂ ਕਰਨਗੇ ਤੇ ਹੌਲੀ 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 ਇਹ ਵੀ ਹੋ ਜਾਣਾ ਜੀ।
इसी के रिलेटेड एक ना क्वेश्चन है। जैसे आप बोल रहे हैं कि 100 ईवी बसेस, तो सेंट्रल गवर्नमेंट की स्कीम है ना ई सेवा, जो प्रधानमंत्री ई सेवा, जो आपने शायद जलंधर में भी बोला है, तो वो मतलब वो तो BJP भी उठा सकती है कि ये तो हमारी स्कीम है, सेंटर में गवर्नमेंट हमारी है।
चलिए, वो उठा लीजिए, मेरी बात समझिए एक मिनट। वो उठा ले, हमें क्या दिक्कत है? हम तो as state government as nodal
नहीं, उसमें स्टेट गवर्नमेंट का कोई है, मतलब उसमें तो कोई स्टेट गवर्नमेंट का कोई इन्वेस्टमेंट नहीं है, वो तो सेंट्रल इन्वेस्ट कर
development work for नहीं, क्यों इन्वेस्टमेंट नहीं है जी? स्टेट गवर्नमेंट की इन्वेस्टमेंट है। State government has to provide the whole infrastructure, corporation has to provide the whole infrastructure. So मेरे कहने का मतलब ये नहीं है कि कोई भी उठा ले। अगर जितना यहाँ से आप लुधियाना रेवेन्यू इकट्ठा करते हो, अगर आप वहाँ की बात करते हो सेंट्रल गवर्नमेंट की, तो जितना लुधियाना रेवेन्यू इकट्ठा करके देता होएगा, उसमें in all forms of taxes and cesses 70% goes to central government also.
मतलब you are saying कि फंड्स जो है उसके फंड्स,
Scheme जो है वो उसको इम्प्लीमेंटेशन करने की और उसकी जो है कॉस्टिंग, वो that government will take care of.
मतलब you are
Arora Sahib,
ਐਲੀਗੇਸ਼ਨ BJP ਔਰ ਕਾਂਗਰਸ ਨੇ ਲਗਾਇਆ ਕਿ ਜਿਹੜੇ ਫੇਅਰ ਚੁਣਾਵਾਂ ਦੀ ਗੱਲ ਹੋ ਰਹੀ ਹੈ, ਉਹਦੇ ਵਿੱਚ ਜਿਹੜੇ ਹੁਣ ਤੱਕ ਕਈਆਂ ਦੇ ਚੋਣ ਜਿਹੜੇ ਨੋਮੀਨੇਸ਼ਨ ਫਾਈਲ ਕੀਤੇ ਗਏ ਸੀ, ਉਹ ਰੱਦ ਕਰਾ ਦਿੱਤੀ ਗਏ, ਜਾਣਬੁੱਝ ਕੇ ਕੀਤੀ ਗਈ ਹੈ ਔਰ ਆਪੋਜੀਸ਼ਨ ਨੂੰ ਹਰਾਉਣ ਦੇ ਵਿੱਚ ਇਹ ਸਾਰੇ ਹਥਕੰਡੇ ਅਪਣਾਏ ਜਾ ਰਹੇ ਹੈ।
ਸਰ, ਇੱਕ ਨਹਿਰੀ
ਨਹੀਂ, ਦੇਖੋ, ਇਹਦਾ ਉਹਨਾਂ ਨੇ ਤਾਂ ਬਹੁਤ ਥਾਵਾਂ ਤੇ ਉਹਨਾਂ ਨੂੰ ਮੈਨੂੰ ਲੱਗਦਾ ਕੈਂਡੀਡੇਟ ਵੀ ਨਹੀਂ ਲੱਭੇ ਹੈਗੇ, ਕਿਉਂਕਿ ਹਾਲਾਤ ਹੀ ਉਹਨਾਂ ਦੀ ਇੰਨੀ ਪਤਲੀ ਹੋਈ ਪਈ ਹੈ।
ਐਨਓਸੀ ਨਹੀਂ ਕਲੀਅਰ ਸੀਗੀ ਜੀ ਕਿਸੇ ਦੀ।
ਇਹੋ ਜਿਹੀ ਕੋਈ ਗੱਲ ਨਾ ਸਰਕਾਰ ਦੇ ਨਾ ਪਾਰਟੀ ਦੇ, ਇਹ ਲੋਕਲ ਲੈਵਲ ਦੇ ਉੱਪਰ ਕਿਸੇ ਦੇ ਡਾਕੂਮੈਂਟ ਜੇ ਪੂਰੇ ਨਹੀਂ ਹੈਗੇ ਤੇ ਉਹਦਾ ਅਗਲੇ ਨੇ, ਵਿਰੋਧੀ ਕੈਂਡੀਡੇਟ ਨੇ ਆਬਜੈਕਸ਼ਨ ਲਗਾ ਕੇ ਆਰਓ ਕੋਲੋਂ ਰਿਜੈਕਟ ਕਰਾਏ, ਤੇ ਇਹਦੇ 'ਚ ਗਵਰਨਮੈਂਟ ਦਾ ਜਾਂ ਪਾਰਟੀ ਦਾ ਕੀ ਰੋਲ ਹੈ ਜੀ? ਜੇ ਡਾਕੂਮੈਂਟ ਕਿਸੇ ਦੇ ਨਹੀਂ ਪੂਰੇ ਹੋਣਗੇ, ਉਹ ਚਾਹੇ ਉਹਨਾਂ ਦੇ ਸੀ, ਸਾਡੇ ਸੀ, ਉਹਨਾਂ ਦੇ ਰਿਜੈਕਟ ਹੋਣਗੇ। ਜਿਹਦੇ ਡਾਕੂਮੈਂਟ ਪੂਰੇ ਨੇ ਤੇ ਉਹ ਕੰਟੈਸਟ ਕਰਨਗੇ ਜੀ।
ਸਰ, ਪੰਜ ਗਰੰਟੀਆਂ ਬਹੁਤ ਵਧੀਆ ਦਿੱਤੀਆਂ ਤੁਸੀਂ।
ਸਰ, ਤੁਹਾਡੇ ਵਾਰਡ 'ਚ ਵੀ ਕਾਫੀ ਨਾਰਾਜ਼ਗੀਆਂ ਦੇਖਣ ਨੂੰ ਮਿਲੀਆਂ ਜਿਨ੍ਹਾਂ ਨੂੰ ਨਹੀਂ ਟਿਕਟ ਮਿਲੀ ਵਲੰਟੀਅਰਸ ਨੂੰ।
ਇੱਕ ਨਾ ਹੋਰ ਲੁਧਿਆਣੇ ਦਾ ਮਸਲਾ ਵਾ, ਕੂੜੇ ਦਾ ਡੰਪ, ਜਿਹੜਾ ਸਭ ਤੋਂ ਵੱਡਾ ਡੰਪ ਲੁਧਿਆਣੇ ਦੇ ਵਿੱਚ ਜਿਹੜਾ ਡੰਪ ਆ ਜੀ, ਉਹ ਲੁਧਿਆਣੇ ਦੀ ਸੁੰਦਰਤਾ ਨੂੰ ਵੀ ਖਰਾਬ ਕਰਦਾ ਤੇ ਆਸ-ਪਾਸ ਦੇ ਏਰੀਏ ਨੂੰ ਵੀ ਜਿਹੜਾ ਵਾ ਉਹਨੇ ਪੋਲਿਊਟ ਕਰਨਾ ਸ਼ੁਰੂ ਕਰਤਾ ਜੀ।
128 ਕਰੋੜ ਦਾ ਕੰਮ ਚੱਲ ਰਿਹਾ ਜੀ।
ਉਹ ਜਿਹੜਾ 128 ਕਰੋੜ ਤੁਸੀਂ ਕਹਿ ਰਹੇ ਸੀਗੇ, ਇੱਕ ਮਿੰਟ ਕਰਦੇ ਆ।
ਹਾਂ,
ਉਹ ਜਿਹੜਾ ਭੋਲਾ ਜੀ, ਦੱਸੋ ਕੀ?
ਉਹ ਜਿਹੜੇ ਡੰਪ ਆ ਹਲਕਾ ਪੂਰਬੀ ਚ ਲੱਗਿਆ ਹੋਇਆ ਤੇ ਉਹ ਤਕਰੀਬਨ 1100 ਟਨ ਡੇਲੀ ਕੂੜਾ ਉੱਥੇ ਜਾ ਰਿਹਾ ਵਾ ਔਰ ਲੰਮੇ ਸਮੇਂ ਤੋਂ ਤਕਰੀਬਨ ਪੁਰਾਣੀਆਂ ਸਰਕਾਰਾਂ ਨੇ ਉਹ ਕਲੰਕ ਲਾਇਆ ਵਾ।
128 ਕਰੋੜ।
ਉਹਨੂੰ ਕਲੰਕ ਨੂੰ ਧੋਣ ਦਾ ਕੰਮ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ ਔਰ ਉਹਦੇ ਵਿੱਚ 128 ਕਰੋੜ ਦਾ ਕੰਮ ਅੱਜ ਚਾਲੂ ਹੈ ਤੇ 1.5 ਸਾਲ ਦੇ ਵਿੱਚ ਇੱਕ ਪਹਿਲਾਂ 28 ਕਰੋੜ ਦਾ ਜਿਹੜਾ ਚਾਲੂ ਹੋਇਆ ਸੀ, ਉਹ 60% ਕੰਮ ਹੋ ਚੁੱਕਿਆ। ਜਿਹੜਾ 100 ਕਰੋੜ ਦਾ ਹੁਣ ਚਾਲੂ ਹੋਇਆ, ਉਹ 1.5 ਸਾਲ ਦੇ ਵਿੱਚ ਖਤਮ ਕਰਕੇ, ਉਹਨੂੰ ਪਲੇਨ ਕਰਕੇ, ਉਹਦੇ ਵਿੱਚ 20 ਕਿੱਲੇ 'ਚ ਐਸਾ ਪ੍ਰੋਜੈਕਟ ਲੱਗਣਾ ਜਿਹੜਾ ਡੇਲੀ ਕੂੜਾ ਆਊਗਾ, ਡੇਲੀ ਖਤਮ ਹੋ ਜਾਊਗਾ। ਉਹ ਆਲਰੇਡੀ ਚੱਲ ਪਿਆ ਵਾ ਕੰਮ।
ਸਰ, ਨਹਿਰੀ ਪਾਣੀ ਦਾ ਤੁਸੀਂ ਜ਼ਿਕਰ ਕੀਤਾ, ਜਨਵਰੀ ਤੱਕ ਕਿਹਾ ਜਾ ਰਿਹਾ ਸੀ ਕਿ ਇਸ ਦੀ ਸ਼ੁਰੂਆਤ ਜਿਹੜੀ ਹੋ ਜੂਗੀ, ਲੋਕਾਂ ਨੂੰ ਸਾਫ਼ ਸੁਥਰਾ ਪੀਣ ਯੋਗ ਪਾਣੀ ਮਿਲੂਗਾ, ਪਰ ਇਸ ਦੇ ਨਾਲ ਨਾਲ ਸਰ ਨਵੇਂ ਟਿਊਬਵੈੱਲਸ ਦੇ ਉਦਘਾਟਨ ਹੋ ਰਹੇ। ਲੱਗਦਾ ਸਰ ਕਿਤੇ ਨਾ ਕਿਤੇ ਜੇਕਰ ਜਨਵਰੀ ਤੱਕ ਇਸ ਦੀ ਸ਼ੁਰੂਆਤ ਹੋ ਜਾਣੀ ਹੈ ਤਾਂ ਨਵੇਂ ਟਿਊਬਵੈੱਲ ਜਿਹੜੇ ਲਗਾਏ ਜਾ ਰਹੇ।
ਨਹੀਂ, ਦੇਖੋ, ਇਸ ਤਰ੍ਹਾਂ ਕਿ ਉਹ ਜਿਹੜਾ ਪ੍ਰੋਗਰਾਮ ਹੈ, ਉਹ ਜਿਹੜਾ ਪ੍ਰੋਜੈਕਟ ਹੈ, ਉਹ ਕਨਾਲ ਤੋਂ ਪਾਣੀ ਲਿਆ ਕੇ WTP ਉਹਨੂੰ ਸਰਫੇਸ ਵਾਟਰ ਲਿਆ ਕੇ ਉਹਨੂੰ ਟਰੀਟ ਹੋਏਗਾ ਤੇ ਫਿਰ ਉਹ ਅੱਗੇ ਸਪਲਾਈ ਹੋਏਗਾ। ਡੈਫੀਨੇਟਲੀ ਉਹਦੇ 'ਚ ਅੱਗੇ ਜਿਹੜੇ ਵਾਟਰ ਵਰਕਸ ਦੀ ਟੈਂਕੀਆਂ ਦੀ ਤਾਂ ਲੋੜ ਪੈਣੀ ਹੈ, ਉਸੇ ਕਰਕੇ ਲੱਗ ਰਹੇ। ਸੋ ਇਸ ਕਰਕੇ ਉਹ ਸਾਰਾ ਜੋ ਹੈ ਇੱਕ ਕੰਪਲੀਟ ਪ੍ਰੋਜੈਕਟ ਹੈ ਜਿਹਦੇ ਉੱਪਰ ਕੰਮ ਚੱਲ ਰਿਹਾ ਜੀ। ਆਓ ਜੀ, ਕਰੀਏ ਆਪਾਂ।
ਲੱਖੇ ਸਿੱਧਾ ਕਰ ਲਓ ਜੀ। ਲੱਖੇ ਕਿੱਥੇ ਆ?
ਸਿੱਧੀ ਕਰ ਰਹੇ ਹੋ ਅੱਗੇ।
ਅੱਗੇ ਉਧਰ ਦੀ ਆਇਆ ਯਾਰ।